ਦੋਸਤੋ, ਅੱਜ ਅਸੀਂ ਸ਼੍ਰੀ ਰਾਮ ਹਸਪਤਾਲ ਜਲੰਧਰ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਪੀੜਿਤ ਵਿਅਕਤੀ ਨਾਮ ਚੇਤਨ ਕੁਮਾਰ ਹੈ, ਤਲਵੰਡੀ ਮਾਧੋ ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹੈ, ਜਿਸ ਤੇ ਬੀਤੇ ਦਿਨੀ 29 ਜੂਨ 2024 ਦਿਨ ਸ਼ਨੀਵਾਰ ਨੂੰ ਤਲਵੰਡੀ ਮਾਧੋ ਵਿਖੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਸੀ, ਜਿਸ ਦੀ ਵਜ੍ਹਾ ਨਾਲ ਚੇਤਨ ਕੁਮਾਰ ਨੂੰ ਗਹਿਰੀਆਂ ਸੱਟਾਂ ਵੱਜੀਆਂ। ਪੀੜਿਤ ਚੇਤਨ ਕੁਮਾਰ ਨੇ ਦੱਸਿਆ ਕਿ ਇਹ ਹਾਦਸਾ ਉਸ ਵੇਲੇ ਵਾਪਰਿਆ ਜਦ ਉਹ ਆਪਣੇ ਤਾਇਆ ਬਲਵੀਰ ਸਿੰਘ ਜੀ ਦੇ ਨਾਲ ਕਣਕ ਦੀ ਪਰਚੀ ਕਟਵਾਉਣ ਲਈ ਡੀਪੂ ਤੇ ਜਾ ਰਿਹਾ ਸੀ। ਗਲੀ ਵਿੱਚ ਵੜਦਿਆਂ ਹੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਕੁਝ ਅਣਪਛਾਤੇ ਵਿਅਕਤੀਆਂ ਨੇ ਪਿੱਛੋਂ ਤੇਜ਼ ਧਾਰ ਹਥਿਆਰਾਂ ਨਾਲ ਸਾਡੇ ਤੇ ਹਮਲਾ ਕਰ ਦਿੱਤਾ। ਇੱਕ ਕੋਲ ਦਾਤਰ ਸੀ, ਇੱਕ ਦੇ ਕੋਲ ਸਾਈਕਲ ਦੀ ਗਰਾਰੀ ਅਤੇ ਇੱਕ ਦੇ ਕੋਲ ਕਿਰਪਾਨ ਸੀ। ਉਸਨੇ ਇਹ ਵੀ ਦੱਸਿਆ ਕਿ ਉਹ ਪੰਜ ਜਾਣੇ ਸਨ, ਜਿਨ੍ਹਾਂ ਵਿੱਚੋਂ ਤਿੰਨ ਜਾਣਿਆਂ ਨੂੰ ਮੈਂ ਪਹਿਚਾਣਦਾ ਹਾਂ ਅਤੇ ਦੋ ਦੀ ਮੈਨੂੰ ਪਹਿਚਾਣ ਨਹੀਂ ਹੈ। ਚੇਤਨ ਕੁਮਾਰ ਨੇ ਪਹਿਚਾਣ ਵਿੱਚ ਆਏ ਵਿਅਕਤੀਆਂ ਦੇ ਨਾਮ ਵੈਲੀ, ਅਨਮੋਲ ਅਤੇ ਹੈਪੀ ਦੱਸੇ ਹਨ। ਇਸ ਹਾਦਸੇ ਵਿੱਚ ਤਾਇਆ ਬਲਵੀਰ ਸਿੰਘ ਦੇ ਵੀ ਸੱਟਾਂ ਵੱਜੀਆਂ।
KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅਸੀਂ ਜਲੰਧਰ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਅੱਜ ਮੌਜੂਦ ਹਾਂ ਔਰ ਇੱਥੇ ਇੱਕ ਕੇਸ ਆਇਆ ਹੈ ਜਿਹੜਾ ਕਿ ਪੁਲਿਸ ਕੇਸ ਹੈ। ਆਓ ਜਾਣਦੇ ਹਾਂ ਕਿ ਕੀ ਇਹਦੀ ਹੈ ਪੂਰੀ ਸੱਚਾਈ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤੇ ਆਪਣਾ ਨਾਮ ਦੱਸੋ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਚੇਤਨ ਕੁਮਾਰ ਜੀ।
ਠੀਕ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਤਲਵੰਡੀ ਮਾਧੋ।
ਤਲਵੰਡੀ ਮਾਧੋ। ਇਹ ਕਦੋਂ ਇਹ ਤੁਹਾਡੇ ਤੇ ਹਾਦਸਾ ਜਿਹੜਾ ਪੇਸ਼ ਆਇਆ, ਕਦੋਂ ਹਮਲਾ ਹੋਇਆ ਤੁਹਾਡੇ ਤੇ?
ਇਹ ਜੀ ਅਸੀਂ ਦਾਣੇ ਦੀ ਪਰਚੀ ਕਟਾਉਣ ਗਏ ਸੀ, ਸਾਨੂੰ 4 ਦਿਨ ਇੱਥੇ ਆਏ ਨੂੰ ਹੋ ਗਏ ਆ ਤੇ ਉਦੋਂ ਸਵੇਰ ਦੇ 11:30, 12 ਵਜੇ ਸੀ ਤੇ ਜਿਹੜੇ ਡੀਪੂ 'ਚ ਪਰਚੀਆਂ ਨਹੀਂ ਕੱਟਦੇ ਹੁੰਦੇ ਫ੍ਰੀ ਕਣਕ ਦੀਆਂ, ਤੇ ਉਹ ਆਏ ਸੀ ਜਿੱਦਾਂ ਕੱਲੀਆਂ ਪਰਚੀਆਂ ਕੱਟਣ ਆਏ ਸੀ ਤੇ ਸਾਰੇ ਘਰ ਦੇ ਕਹਿੰਦੇ ਪਰਚੀਆਂ ਕਟਾ ਲਓ ਜਿੱਦਾਂ, ਤੇ ਮੇਰੇ ਘਰ ਦੇ ਘਰੇ ਹੈ ਨਹੀਂ ਸੀਗੇ। ਤੇ ਮੈਂ ਇੱਦਾਂ ਪਰਚੀ ਕਟਾਉਣ ਗਿਆ, ਉੱਥੇ ਮੈਂ ਆਪਣਾ ਆਧਾਰ ਕਾਰਡ ਚੱਕਿਆ ਤੇ ਮੈਂ ਆਪਣੇ ਤਾਇਆ ਜੀ ਨਾਲ, ਜਿਹੜੇ ਮੇਰੇ ਵੱਡੇ ਆ ਘਰ ਦੇ ਮੈਂਬਰ ਜਿਹੜੇ, ਤੇ ਉਹਨਾਂ ਨਾਲ ਪਰਚੀ ਕਟਾਉਣ ਗਿਆ ਤੇ ਮੈਂ ਪਰਚੀ ਕਟਾ ਕੇ ਜਦੋਂ ਵਾਪਸ ਆਉਣ ਡਿਆ ਸੀ, ਉਦੋਂ ਮੇਰੇ ਤੇ ਪੰਜ ਮੁੰਡਿਆਂ ਨੇ ਹਮਲਾ ਕੀਤਾ। ਤਿੰਨਾਂ ਜਣਿਆਂ ਦੀ ਮੈਨੂੰ ਪਛਾਣ ਆ ਗਈ ਸੀ ਤੇ ਬਾਕੀ ਨਹੀਂ ਪਤਾ ਸਾਨੂੰ ਕਿੱਥੋਂ ਦੇ।
ਜਿਹੜੇ ਤਿੰਨ ਤੁਸੀਂ ਪਛਾਣੇ ਹੋ, ਤੁਹਾਡੇ ਪਿੰਡੋਂ ਹੀ ਨੇ ਜਾਂ ਫਿਰ ਲਾਗੇ ਪਿੰਡ ਤੋਂ ਕਿਤੇ?
ਇੱਕ ਸਾਡੇ ਪਿੰਡ ਦਾ ਜੀ, ਇੱਕ ਗਵਾਂਢੀ ਪਿੰਡ ਦਾ ਵਾ ਤੇ ਇੱਕ ਉਹਨਾਂ ਦਾ ਰਿਸ਼ਤੇਦਾਰ ਹੀ ਆ।
ਤੋ ਜਦੋਂ ਇਹ ਹਾਦਸਾ ਪੇਸ਼ ਆਇਆ ਤੇ ਪੁਲਿਸ ਕਿੰਨੇ ਸਮੇਂ ਚ ਪਹੁੰਚ ਗਈ ਸੀ? ਪੁਲਿਸ ਦੀ ਕਾਰਵਾਈ ਜਿਹੜੀ ਕੀ ਹੋਈ ਸੀ ਉਸ ਦੇ ਵਿੱਚ?
ਮੈਨੂੰ ਸਰ ਰੈਫਰ ਕਰ ਦਿੱਤਾ ਸੀ ਇੱਥੇ ਜਲੰਧਰ 'ਚ, ਤੇ ਜਿਹੜਾ ਸ਼ਾਹਕੋਟ ਆ ਉਹ ਮੇਰਾ ਸ਼ਾਹਕੋਟ ਤਾਇਆ ਜੀ ਉੱਥੇ ਆ ਤੇ ਮੈਨੂੰ ਰੈਫਰ ਕਰ ਦਿੱਤਾ ਸੀ ਉਹ ਤੋਂ ਪਹਿਲਾਂ।
ਤੇ ਇਸ ਕੇਸ ਦੇ ਵਿੱਚ ਕੋਈ ਤੁਹਾਡੀ ਪਰਸਨਲ ਰੰਜਿਸ਼ ਕੋਈ ਚੱਲ ਰਹੀ ਸੀ ਜਾਂ ਫਿਰ ਵੈਸੇ ਹਮਲਾ ਹੋਇਆ ਤੁਹਾਡੇ ਤੇ?
ਸਾਨੂੰ ਕੁਛ ਨਹੀਂ ਪਤਾ ਏਦਾਂ ਵੀ ਕਾਹਤੋਂ ਓਦਾਂ ਹਮਲਾ ਹੋਇਆ, ਕਾਹਤੋਂ ਨਹੀਂ। ਅਸੀਂ ਤੇ ਪਰਚੀਆਂ ਕੱਟ, ਸਾਡੇ ਤੇ ਕੋਈ ਏਦਾਂ ਹੈ ਵੀ ਨਹੀਂ ਮਨ ਚ, ਤੇ ਜੇ ਮੈਂ ਤੇ ਤਾਇਆ ਜੀ ਜਿਹੜੇ ਸਾਡੇ ਵੱਡੇ ਘਰ ਦੇ ਮੈਂਬਰ ਆ, ਤੇ ਉਹ ਅਸੀਂ ਏਦਾਂ ਗੱਲਾਂ ਕਰਦੇ ਆਉਂਦੇ ਆ, ਸਾਡੇ ਤੇ ਏਦਾਂ ਇੱਕੋ ਦਮ ਇਹਨਾਂ ਨੇ ਪੰਜ ਛੇ ਜਣਿਆਂ ਨੇ ਹਮਲਾ ਕਰ ਦਿੱਤਾ।
ਹੋਰ ਜੇ ਸੱਟ ਦੀ ਗੱਲ ਕਰੀਏ ਤੇ ਸੱਟਾਂ ਜਿਹੜੀਆਂ ਤੁਹਾਡੇ ਗੰਭੀਰ ਕਿੱਥੇ ਕਿੱਥੇ ਲੱਗੀਆਂ ਨੇ ਜੀ?
ਇੱਧਰ ਮੇਰੀ ਬਾਂਹ ਤੇ ਟਾਂਕੇ ਲੱਗੇ ਆ ਜੀ, ਤੇ ਇੱਥੇ ਮੇਰੇ ਨਾ ਉਹ ਜਿਹੜੇ ਜਿਨ੍ਹਾਂ ਨਾਲ ਉਂਗਲੀਆਂ ਮੂਵ ਕਰਦੀਆਂ ਟੈਂਡਨ ਨਾ, ਉਹ ਕੱਟੇ ਗਏ ਸੀ। ਉਹ 'ਚ ਦਾਤ ਵੱਜਿਆ ਸੀ ਤੇ ਹੁਣ ਉਹ ਸਰਜਰੀ ਹੋਈ ਆ।
ਤੁਹਾਡੇ ਕਹਿਣ ਤੋਂ ਭਾਵ ਵੱਢੀਆਂ ਗਈਆਂ ਸੀ, ਫ੍ਰੈਕਚਰ ਵੀ ਹੋਈਆਂ ਨੇ ਨਾਲ।
ਵੀਰ, ਇੱਕ ਹੋਰ ਸਵਾਲ, ਤੁਸੀਂ ਮਤਲਬ ਕਿਸੇ ਤਰ੍ਹਾਂ ਦੀ ਡਰਿੰਕ ਜਾਂ ਕੋਈ ਨਸ਼ਾ ਵੀ ਕਰਦੇ ਹੋ?
ਨਹੀਂ ਸਰ।
ਬਿਲਕੁਲ ਨਹੀਂ। ਉਹ ਜਦੋਂ ਇਹ ਹਾਦਸਾ ਪੇਸ਼ ਆਇਆ, ਉਦੋਂ ਤੁਸੀਂ ਨਾਰਮਲ ਸੀ ਬਿਲਕੁਲ?
ਹਾਂਜੀ, ਨਾਰਮਲ। ਅਸੀਂ ਤਾਂ ਕਣਕ ਦੀ ਪਰਚੀ ਕਟਾ ਕੇ ਆਉਂਦੇ ਸੀ, ਜਿੱਦਾਂ ਫ੍ਰੀ ਦੀ ਕਣਕ ਜਿਹੜੀ ਮਿਲਦੀ ਹੈ, ਤੇ ਉਹ ਮੈਂ ਆਪਦੇ ਵੱਡੇ ਅੰਕਲ ਜੀ ਨਾਲ, ਤਾਇਆ ਜੀ ਨਾਲ ਆਉਂਦੇ ਸੀ। ਸਾਨੂੰ ਇੱਦਾਂ ਦਾ ਕੁਛ ਨਹੀਂ ਪਤਾ, ਸਵੇਰ ਸਵੇਰ ਦਾ ਟਾਈਮ ਹੈ, ਅਸੀਂ ਤਾਂ ਚਾਹ ਵੀ ਨਹੀਂ ਪੀਤੀ ਹੋਈ।
ਅੱਛਾ, ਤੇ ਸਮਾਂ ਕੀ ਹੋਇਆ ਸੀ, ਜੇਕਰ ਸਮੇਂ ਦੀ ਗੱਲ ਕਰੀਏ, ਜਦੋਂ ਤੁਹਾਡੇ ਤੇ ਹਮਲਾ ਹੋਇਆ?
11:30, 12।
11:30, 12 ਵਜੇ ਦਾ ਟਾਈਮ, ਠੀਕ ਹੈ।
ਹਾਂਜੀ।
ਤੇ ਤੁਹਾਡੇ ਬਚਾਅ ਪੱਖ ਵਿੱਚ ਕੋਈ ਫਿਰ ਨੇੜੇ ਆਇਆ ਨਹੀਂ ਤੁਹਾਨੂੰ ਬਚਾਉਣ ਵਾਸਤੇ?
ਸਰ, ਸਾਰੇ ਉੱਥੇ ਸੀਗੇ ਜਿੱਥੇ ਡੀਪੂ 'ਚ ਪਰਚੀਆਂ ਕੱਟਣ ਗਏ ਨਾ, ਸਾਰੇ ਜਣੇ ਉੱਥੇ ਸੀਗੇ।
ਤੇ ਹਮਲਾਵਰਾਂ ਨੇ ਜਦੋਂ ਤੁਹਾਡੇ ਤੇ ਹਮਲਾ ਕੀਤਾ, ਕਿੰਨਾ ਸਮਾਂ ਤੁਹਾਡੇ ਤੇ ਹਮਲਾ ਕੀਤਾ ਔਰ ਉਸ ਤੋਂ ਬਾਅਦ ਕਿੰਨੇ ਸਮੇਂ ਬਾਅਦ ਭੱਜ ਗਏ ਸਾਨੂੰ?
ਇੰਨਾ ਸਰ ਮੈਨੂੰ ਬੜਾ ਯਾਦ ਨਹੀਂ ਗਾ, ਪਰ ਉਹਨਾਂ ਨੇ ਜਦੋਂ ਮੇਰੇ ਇੱਦਾਂ ਮਾਰਨਾ ਸ਼ੁਰੂ ਕੀਤਾ ਨਾ, ਇੱਦਾਂ ਤਿੱਖੀ ਤਲਵਾਰ ਨਾਲ ਮਾਰਨਾ ਸ਼ੁਰੂ ਕੀਤਾ, ਉਦੋਂ ਬਾਅਦ 'ਚੋਂ ਥੋੜ੍ਹੇ ਚਿਰ ਬਾਅਦ ਹੀ ਇੱਦਾਂ ਮਤਲਬ ਭੱਜ ਗਏ। ਉਹ ਡਰਦੇ ਵੀ ਭੱਜ ਗਏ ਸੀ ਤੇ ਮੈਂ ਵੀ ਵਿੱਚੋਂ ਉੱਠ ਕੇ ਇੱਦਾਂ ਆਪਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ।
ਜਿਹੜੇ ਉਹਨਾਂ ਤੋਂ ਹਥਿਆਰ ਸਨ, ਤੁਸੀਂ ਵੇਖੇ ਕਿਹੜੇ ਹਥਿਆਰ ਸੀਗੇ ਉਹ?
ਉਹਨਾਂ ਕੋਲ ਸਰ ਇੱਕ ਖੰਡਾ ਸੀਗਾ, ਇੱਕ ਗਰਾਰੀ ਸੀਗੀ ਜਿਹੜੀ ਮੋਟਰਸਾਈਕਲ ਵਾਲੀ ਹੁੰਦੀ ਉਹ ਸੀ, ਹੋਰ ਵੀ ਕੁਛ ਸੀਗੇ। ਉਹ ਮੇਰੇ ਹਿਸਾਬ ਨਾਲ ਮੇਰੇ ਘਰਦਿਆਂ ਨੇ ਦੇਖਿਆ ਸਾਰਿਆਂ ਨੇ, ਉੱਥੇ ਛੱਡ ਗਏ ਸੀ, ਭੱਜ ਗਏ ਸੀ ਉੱਥੇ ਛੱਡ ਕੇ।
ਠੀਕ ਹੈ ਜੀ। ਸੋ ਤੁਸੀਂ ਵੇਖਿਆ ਕਿ ਬਿਲਕੁਲ ਤੇਜ਼ ਧਾਰ ਹਥਿਆਰਾਂ ਦੇ ਨਾਲ ਇਸ ਵੀਰ ਦੇ ਉੱਤੇ ਹਮਲਾ ਕੀਤਾ ਗਿਆ ਔਰ ਪੁਲਿਸ ਵੱਲੋਂ ਜਿਹੜੀ ਬਣਦੀ ਕਾਰਵਾਈ ਹਾਲੇ ਤੱਕ ਨਹੀਂ ਕੀਤੀ ਗਈ। ਤੁਸੀਂ ਵੇਖ ਰਹੇ ਸੀ KD World Punjabi News, cameraman Gurinder Singh ਦੇ ਨਾਲ ਮੈਂ ਰਾਜੇਸ਼ ਕੁਮਾਰ।